ਬਹੁਤ ਸ਼ੁਕਰੀਆ ਵੀਰ ਜੀ। ਸਾਡੇ ਉਹ ਸਕੂਲ ਨੇ 26,000 CBSE ਸਕੂਲਾਂ ਦੇ ਵਿੱਚੋਂ ਟੌਪ ਕਰਕੇ ਪਹਿਲੀ ਵਾਰ ਪੰਜਾਬੀ ਨੂੰ ਤੇ ਪੰਜਾਬ ਦਾ ਕੋਈ ਸਕੂਲ ਉਹ ਲੈਵਲ ਤੇ ਪਹੁੰਚਿਆ ਸੀ ਵੀਰ ਜੀ। ਇਸ ਪਾਕ ਪਵਿੱਤਰ ਸੰਸਥਾ 'ਚ ਬਿਰਾਜਮਾਨ ਸਾਰੇ ਸਤਿਕਾਰਯੋਗ ਪਤਵੰਤਿਓ, ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਿੰਸੀਪਲ ਮਾਲ ਸਿੰਘ ਜੀ ਤੇ ਚਲੇ ਗਏ ਨੇ। ਪ੍ਰਿੰਸੀਪਲ ਮਾਲ ਸਿੰਘ ਜੀ, ਇਸ ਸੰਸਥਾ ਦੀ ਗਵਰਨਿੰਗ ਕੌਂਸਲ, ਪੰਜਾਬੀ ਵਿਭਾਗ ਦੀ ਸਮੂਹ ਟੀਮ, ਆਤਮ ਰੰਧਾਵਾ ਜੀ ਜਿਹੜੇ ਪ੍ਰਿੰਸੀਪਲ ਸੰਤ ਸਿੰਘ ਸੇਖਵਾਂ ਦੀ ਕੁਰਸੀ ਤੇ ਬੈਠ ਕੇ ਉਹਦੇ ਵਾਰਸ ਹੋਣ ਦਾ ਹੱਕ ਅਦਾ ਕਰ ਰਹੇ ਨੇ। ਸਲਾਮ ਹੈ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਾਰੇ ਜਜ਼ਬੇ ਨੂੰ। ਤੁਸੀਂ ਜਿਹੜੀ ਸ਼ਿੱਦਤ ਨਾਲ ਅਸੀਂ ਸੁਣਦੇ ਹੁੰਦੇ ਸੀ ਵੀ ਦਿੱਲੀ ਦੇ ਵਿੱਚ ਵਰਲਡ ਬੁੱਕ ਫੇਅਰ ਚੱਲਦਾ, ਜੈਪੁਰ 'ਚ ਕੁਛ ਚੱਲਦਾ, ਸਾਡੇ ਅੰਮ੍ਰਿਤਸਰ 'ਚ ਵੀ ਕੁਝ ਤੁਸੀਂ ਚਲਾ ਦਿੱਤਾ ਜੀ, ਨਵੀਆਂ ਪੈੜਾਂ ਪਾ ਦਿੱਤੀਆਂ ਜੀ। ਸਲਾਮ ਹੈ, ਪ੍ਰਣਾਮ ਹੈ ਪ੍ਰਿੰਸੀਪਲ ਸਾਹਿਬ ਨੂੰ ਤੁਹਾਡੀ ਇਸ ਸ਼ਾਨਦਾਰ ਕਾਰਜ ਕਰਕੇ ਜੀ। ਸ਼ਾਲਾ ਇਹ ਟੀਮ ਐਵੇਂ ਹੀ ਕਾਰਜ ਕਰਦੀ ਰਹੇ। ਪਿਆਰੇ ਸਾਥੀਓ, ਅੰਮ੍ਰਿਤਸਰ ਦੀ ਧਰਤੀ ਕੋਈ ਆਮ ਧਰਤੀ ਨਹੀਂ, ਇਹ ਅੰਮ੍ਰਿਤ ਦੀ ਧਰਤੀ ਹੈ, ਇਹ ਅੰਮ੍ਰਿਤ ਦੀ ਧਰਤੀ ਹੈ। ਇੱਥੇ ਕੋਹੜੀ ਠੀਕ ਹੁੰਦੇ ਰਹੇ। ਇੱਥੇ ਗੁਰੂ ਰਾਮਦਾਸ ਨੇ ਅਜਿਹਾ ਨਿਵੇਕਲਾ ਸਥਾਨ ਸਿਰਜਿਆ ਜੋ ਧਰਮ ਦਾ ਪਹਿਲਾ ਸਥਾਨ ਹੈ, ਜੋ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ ਹੈ, ਜਿੱਥੇ 24 ਘੰਟੇ ਬਾਣੀ ਦਾ ਪ੍ਰਵਾਹ ਚੱਲਦਾ ਹੈ ਤੇ ਉਹ ਪਾਣੀ ਦਾ ਪ੍ਰਵਾਹ, ਉਹਦੀਆਂ ਵਾਈਬ੍ਰੇਸ਼ਨਸ ਇਸ ਦੇ ਮਾਹੌਲ, ਇਸ ਦੇ ਐਨਵਾਇਰਮੈਂਟ, ਇਸ ਦੇ ਵਾਤਾਵਰਨ ਨੂੰ ਪਵਿੱਤਰ ਕਰਦੀਆਂ ਨੇ। ਪੰਜਾਬ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਜੀ, ਮੈਂ ਵੀ ਇੱਥੇ ਹੀ ਪੜ੍ਹਦਾ ਰਿਹਾ ਤੇ ਇੱਥੇ ਬੈਠਣਾ ਵੀ ਕੋਈ ਸੌਖੀ ਗੱਲ ਨਹੀਂ ਹੈ। ਮੈਂ ਜਲਦੀ ਵਾਈਂਡ ਅਪ ਕਰ ਰਿਹਾ। ਪੰਜਾਬ ਭਾਰਤ ਦੇ ਸਿਰ ਦਾ ਮੁਕਟ ਹੈ ਤੇ ਅੰਮ੍ਰਿਤਸਰ ਉਸ ਮੁਕਟ ਦਾ ਮੋਤੀ, ਕੋਹਿਨੂਰ ਹੀਰਾ ਹੈ ਅੰਮ੍ਰਿਤਸਰ। ਅੰਮ੍ਰਿਤਸਰ ਦਾ ਜਿਹੜਾ ਪ੍ਰਾਊਡ ਪ੍ਰੈਜ਼ੈਂਟ ਹੈ ਸਾਡਾ, ਪ੍ਰਾਊਡ ਪ੍ਰੈਜ਼ੈਂਟ ਹੈ ਇਹਦਾ, ਗਲੋਰੀਅਸ ਪਾਸਟ ਰਿਹਾ ਹੈ ਇਹਦਾ ਤੇ ਪ੍ਰੋਮਿਸਿੰਗ ਫਿਊਚਰ ਹੈ ਅੰਮ੍ਰਿਤਸਰ ਦਾ। ਉਸ ਅੰਮ੍ਰਿਤਸਰ ਵਿਰਾਸਤ ਦੀ, ਸਾਹਿਤ ਦੀ, ਵਿਦਿਆ ਦੀ ਪ੍ਰਮੁੱਖ ਥਾਂ ਸਾਡਾ ਖਾਲਸਾ ਕਾਲਜ। ਸਾਡਾ ਮੈਂ ਤਾਂ ਕਿਹਾ, ਇਸ ਸੰਸਥਾ 'ਚ ਮੇਰੇ ਪਿਤਾ ਨੂੰ ਪੜ੍ਹਨ ਦਾ ਮੌਕਾ ਮਿਲਿਆ, ਇਸ ਸੰਸਥਾ 'ਚ ਮੈਨੂੰ ਪੜ੍ਹਨ ਦਾ ਮੌਕਾ ਮਿਲਿਆ, ਇਸ ਸੰਸਥਾ ਦੇ ਅੰਦਰ ਇੱਥੇ ਮੈਂ ਰਹਿ ਕੇ ਇੱਥੇ ਪੜ੍ਹਿਆ। ਇਸ ਲਈ ਮੇਰਾ ਤੇ ਇਹਦੇ ਨਾਲ ਬਹੁਤ ਹੀ ਲਗਾਅ, ਇੰਨਾ ਲਗਾਵ ਸੀ, ਜਦੋਂ ਘਰ ਲੈਣ ਦੀ ਵਾਰੀ ਆਈ ਤੇ ਪਿਤਾ ਨੇ ਕਿਹਾ ਵੀ ਖਾਲਸਾ ਕਾਲਜ ਦੇ ਸਾਹਮਣੇ ਘਰ ਲੈਣਾ। ਇੰਨੇ ਆਪਾਂ ਇਮੋਸ਼ਨਲ ਅਟੈਚ ਸੀ ਇਸ ਸੰਸਥਾ ਦੇ ਨਾਲ ਜੀ। ਤੇ ਬਤੌਰ ਸੰਸਥਾ ਦੇ ਵਿਦਿਆਰਥੀ ਵਜੋਂ ਮੇਰੇ ਲਈ ਫਖਰ ਦੀ ਗੱਲ ਹੈ, ਮੇਰੇ ਲਈ ਮਾਣ ਦੀ ਗੱਲ ਹੈ। ਇਸ ਮੰਚ ਦਾ ਸਭ ਤੋਂ ਛੋਟਾ ਮੈਂ ਮੈਂ ਪਾਠਕ ਕਹਿ ਲਓ, ਮੈਨੂੰ ਤੁਹਾਡੇ ਸਾਹਮਣੇ ਗੱਲ ਕਰਨ ਦਾ ਮੌਕਾ ਮਿਲ ਰਿਹਾ ਜੀ, ਮੈਨੂੰ ਮਾਣ ਹੈ ਇਸ ਗੱਲ ਦੇ ਉੱਪਰ। ਅੰਮ੍ਰਿਤਸਰ ਦੀ ਜਦੋਂ ਭੂਗੋਲਿਕ ਸਥਿਤੀ ਦੀ ਗੱਲ ਕਰਦੇ ਹਾਂ ਤੇ ਤੁਹਾਨੂੰ ਬੜੀ ਛੇਤੀ ਪਤਾ ਚੱਲ ਜਾਊਗਾ, ਗਲੋਬ ਤੇ ਵੇਖਿਆ ਵੀ ਇਹ ਤੇ ਆਮ ਥਾਂ ਥੋੜੀ ਕੋਈ, ਇਹ ਤੇ ਮਿਡਲ ਈਸਟ ਦਾ ਐਂਟਰੀ ਗੇਟ ਹੈ। ਮਿਡਲ ਈਸਟ ਦਾ ਐਂਟਰੀ ਗੇਟ ਆ, ਬੜੇ ਲੰਮੇ ਸਮੇਂ ਤੋਂ ਬੰਦ ਪਿਆ, ਪਰ ਇਹ ਮੁੜ ਖੁੱਲਣਾ ਚਾਹੀਦਾ। ਇਹ ਗੇਟ ਮੁੜ ਖੁੱਲਣਾ ਉਡੀਕਦਾ। ਇੱਥੋਂ ਵਾਕਿੰਗ ਡਿਸਟੈਂਸ ਦੇ ਉੱਪਰ ਸਾਡਾ ਵਾਹਗਾ, ਇੱਥੋਂ 15 ਮਿੰਟ ਦੀ ਡਰਾਈਵ ਤੇ ਸਾਡਾ ਲਾਹੌਰ ਹੈ, ਇੱਥੋਂ 15 ਤੋਂ 16 ਘੰਟੇ ਦੀ ਡਰਾਈਵ ਤੇ ਸਾਡੇ ਕੋਲ ਕਰਾਚੀ ਦੀ ਬੰਦਰਗਾਹ ਹੈ। ਹੋਰ ਸਾਨੂੰ ਕੀ ਚਾਹੀਦਾ? ਤੇ ਪ੍ਰਮਾਤਮਾ ਅੱਗੇ ਅਰਦਾਸ ਹੈ, ਜੇ ਕਿਤੇ ਖੁੱਲ ਜਾਵੇ, ਜੇ ਕਿਤੇ ਖੁੱਲ ਜਾਵੇ, ਅੰਮ੍ਰਿਤਸਰ ਸਾਡਾ ਆਰਥਿਕਤਾ ਦਾ ਹੱਬ ਵੀ ਬਣ ਜਾਊਗਾ, ਕਮਾਲ ਹੋ ਜਾਏਗੀ ਜੀ। ਅਰਦਾਸ ਕਰਦੇ ਹਾਂ ਜੀ। ਧਾਰਮਿਕਤਾ ਦੇ ਕੇਂਦਰ ਦੇ ਤੌਰ ਦੇ ਉੱਪਰ ਹਰ ਰੋਜ਼, ਹਰ ਰੋਜ਼, ਹਰ ਦੁਨੀਆ 'ਚ, ਹਰ ਦੁਨੀਆ ਦੇ ਕੋਨੇ 'ਚ ਬੈਠਾ ਪੰਜਾਬੀ, ਹਰ ਕੋਨੇ 'ਚ ਬੈਠਾ ਸਿੱਖ ਅਰਦਾਸ ਕਰਦਾ ਹੈ। ਅਰਦਾਸ ਕੀ ਕਰਦਾ ਹੈ? ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ। ਸਾਡੇ ਚੇਤਿਆਂ 'ਚ ਹੈ ਅੰਮ੍ਰਿਤਸਰ। ਅੰਮ੍ਰਿਤਸਰ ਦੀ ਅਹਿਮੀਅਤ ਪੁੱਛਣੀ ਤੇ ਉਹਨੂੰ ਪੁੱਛੋ ਜਿਹੜੇ ਬਾਹਰ ਵੱਸਦੇ ਨੇ, how they are attached with this glorious heritage. ਇਹ ਕ੍ਰੈਡਿਟ ਕਿਸੇ ਹੋਰ ਧਰਤ ਨੂੰ ਮਿਲ ਹੀ ਨਹੀਂ ਸਕਦਾ। ਸਿੱਖੀ 'ਚ ਭਗਤੀ ਦਾ ਕੇਂਦਰ ਸਾਡਾ ਦਰਬਾਰ ਸਾਹਿਬ ਇੱਥੇ, ਸਿੱਖੀ 'ਚ ਸ਼ਕਤੀ ਦਾ ਕੇਂਦਰ ਸਾਡਾ ਅਕਾਲ ਤਖਤ ਇੱਥੇ, ਸਾਡੇ ਭਾਈਚਾਰੇ ਦਾ ਪ੍ਰਤੀਕ ਸਾਡਾ ਦੁਰਗਿਆਣਾ ਮੰਦਿਰ ਇੱਥੇ, ਆਸਥਾ ਦਾ ਪ੍ਰਤੀਕ ਸਾਡੀ ਰਮਾਇਣ, ਉਹਦਾ ਰਚਨਹਾਰਾ ਸਾਡਾ ਵਾਲਮੀਕ ਜੀ, ਉਹ ਇੱਥੇ ਬੈਠਾ ਹੈ। ਕਮਾਲ ਹੈ ਧਰਤੀ ਦੀ, ਕਮਾਲ ਹੈ। ਜੇ ਮੈਂ ਇਹਦੀ ਆਰਕੀਟੈਕਚਰ ਬਾਰੇ ਗੱਲ ਕਰਾਂ ਤੇ ਉਹ ਇੰਨਾ ਜ਼ਬਰਦਸਤ ਹੈ। ਤੁਸੀਂ ਇਹਦੀਆਂ ਗਲੀਆਂ 'ਚੋਂ ਜਦੋਂ ਜਾਂਦੇ ਹੋ ਦਰਬਾਰ ਸਾਹਿਬ ਵੱਲ ਨੂੰ, ਤੁਹਾਨੂੰ ਨਜ਼ਾਰਾ ਪੇਸ਼ ਹੁੰਦਾ ਇੰਡਸ ਵੈਲੀ ਸਿਵਲਾਈਜੇਸ਼ਨ ਦਾ, ਤੁਹਾਨੂੰ ਉੱਥੇ ਝਲਕਾਰਾ ਲੱਭੂਗਾ। ਇੱਥੋਂ ਦੇ ਗੁੰਬਦ, ਸਾਡੇ ਗੁੰਬਦ, ਮਿਹਰਾਬਾਂ ਇੱਥੋਂ ਦੀਆਂ, ਉਹ 'ਚੋਂ ਸਾਨੂੰ ਪਰਸ਼ੀਅਨ ਸਿਵਲਾਈਜੇਸ਼ਨ, ਪਰਸ਼ੀਅਨ ਕਲਾਕ੍ਰਿਤੀ ਦਾ ਨਜ਼ਾਰਾ ਮਿਲਦਾ। ਦਰਬਾਰ ਸਾਹਿਬ ਜਦੋਂ ਆਪਾਂ ਜਾਂਦੇ ਆ, ਉੱਥੇ ਇੱਕ ਸੋਲਰ ਘੜੀ ਲੱਗੀ ਹੋਈ ਆ, ਅੰਗਰੇਜ਼ਾਂ ਦੇ ਆਉਣ ਤੋਂ ਕਈ ਸਮੇਂ ਪਹਿਲਾਂ ਦੀ ਘੜੀ, ਤੇ ਉੱਥੋਂ ਸਾਨੂੰ ਪਤਾ ਚੱਲਦਾ ਵੀ ਸ਼ੇਰੇ ਪੰਜਾਬ ਦਾ ਇਹ ਪੰਜਾਬ ਕਿੰਨਾ ਰਿਚ ਸੀ, ਉਦੋਂ ਟਾਈਮ ਮੈਨੇਜਮੈਂਟ ਕਿੰਨੀ ਜ਼ਬਰਦਸਤ ਸੀ। ਸਾਡੀਆਂ ਧਰਮਸ਼ਾਲਾਵਾਂ, ਸਾਡੇ ਪਿੰਡ, ਸਾਡੇ ਸ਼ਹਿਰ, ਉਹ ਟਾਈਮ ਮੈਨੇਜਮੈਂਟ ਕਿੱਡੀ ਜ਼ਬਰਦਸਤ ਹੋਏਗੀ ਜਿਹੜੀ ਇਹ ਘੜੀ ਸਾਡੇ ਕੋਲ ਇਸ ਵੇਲੇ ਮੌਜੂਦ ਹੈ, ਉਹ ਸਾਨੂੰ ਪੇਸ਼ ਕਰਦੀ ਹੈ ਰੂਪ। ਇੱਥੇ ਗੁਰੂ ਸਾਹਿਬ, ਗੁਰੂ ਪਾਤਸ਼ਾਹ ਨੇ 32 ਹੱਟਾਂ ਦਾ ਕਨਸੈਪਟ ਦਿੱਤਾ। ਇੱਥੇ 52 ਸ਼ਿਲਪਕਾਰ ਵਸਾਏ ਗੁਰੂ ਪਾਤਸ਼ਾਹ ਨੇ। ਹਰ ਖੇਤਰ ਲਈ ਵੱਖਰਾ ਬਾਜ਼ਾਰ, ਦਾਜ ਵਾਲੇ ਤੇ ਸ਼ਾਪਿੰਗ ਜਦੋਂ ਤੁਸੀਂ ਕਰਦੇ ਤੇ ਪਤਾ ਹੀ ਆ ਅੰਮ੍ਰਿਤਸਰ ਦੇ ਹੱਬ ਆ ਉਹਦਾ। ਲੂਣ ਦੇ ਲਈ ਵੱਖਰੀ ਲੂਣ ਮੰਡੀ, ਮਸਾਲਿਆਂ ਲਈ ਢਾਬ ਸਾਡੀ ਕੌਣ ਨਹੀਂ ਜਾਣਦਾ, ਸਾਡਾ ਕੱਪੜਾ ਬਾਜ਼ਾਰ, ਸਾਡਾ ਸੋਨੇ ਦਾ ਬਾਜ਼ਾਰ, ਸਾਡਾ ਭਾਂਡਿਆਂ ਦਾ ਬਾਜ਼ਾਰ, ਪਿੱਤਲ ਬਾਜ਼ਾਰ, ਹਰ ਪ੍ਰਕਾਰ ਦਾ ਬਾਜ਼ਾਰ। ਇਹ ਸਾਰੀ ਵਿਉਂਤਬੰਦੀ ਗੁਰੂ ਪਾਤਸ਼ਾਹ ਦੀ ਹੈ। ਉਹ ਪਾਤਸ਼ਾਹ ਦੇ ਵਿਰਸਾ ਅੱਗੇ ਲੈ ਕੇ ਚੱਲਦੇ ਪਏ ਹਾਂ।
ਸਾਹਿਤਕ ਕੇਂਦਰ ਦੀ ਜੇ ਆਪਾਂ ਗੱਲ ਕਰੀਏ, ਅੰਮ੍ਰਿਤਸਰ ਸਾਡਾ ਸਾਹਿਤ ਦਾ ਕੇਂਦਰ ਹੈ। ਸਾਹਿਤ ਦਾ ਸਭ ਤੋਂ ਵੱਡਾ ਧੁਰਾ, ਸਾਹਿਤ ਦਾ ਬਾਪ ਜੇ ਉਹਨੂੰ ਕਹਿ ਲਈਏ ਧੁਰਾ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਇਸ ਧਰਤ ਤੇ ਹੋਈ ਹੈ। ਇਹ ਸਾਹਿਤ ਦਾ ਕੇਂਦਰ ਹੈ। ਇਹ ਮਾਝੇ ਦੀ ਬੋਲੀ ਦਾ ਕੇਂਦਰ, ਇਹ ਟਕਸਾਲੀ ਬੋਲੀ, ਇਹ ਉਹ ਬੋਲੀ ਜਿਹੜੀ 70ਵਿਆਂ ਤੱਕ ਪੰਜਾਬੀ ਦਾ ਜਿੰਨਾ ਸਾਹਿਤ ਹੈ, 70ਵਿਆਂ ਤੱਕ ਟਕਸਾਲੀ ਬੋਲੀ 'ਚ ਲਿਖਿਆ ਗਿਆ। ਇਸ ਧਰਤੀ ਤੇ ਸਾਹਿਤ ਦਾ ਕੇਂਦਰ ਕਿਉਂ? ਇੱਥੇ ਖਾਲਸਾ ਕਾਲਜ ਬੈਠਾ ਹੈ ਸਾਹਿਤ ਦਾ ਕੇਂਦਰ, ਇੱਥੇ ਹਾਸ਼ਮ ਸ਼ਾਹ ਬੈਠਾ ਹੈ, ਇਸ ਧਰਤੀ ਤੇ ਧਨੀ ਰਾਮ ਚਾਤਰਿਕ ਬੈਠਾ ਹੈ, ਇੱਥੇ ਨਾਨਕ ਸਿੰਘ ਬੈਠਾ ਹੈ, ਇੱਥੇ ਲਾਰੈਂਸ ਰੋਡ ਦੇ ਉੱਪਰ ਭਾਈ ਵੀਰ ਸਿੰਘ ਦਾ ਘਰ ਅੱਜ ਵੀ ਬਿਰਾਜਮਾਨ ਹੈ, ਉੱਦਾਂ ਹੀ ਕੁਰਸੀਆਂ ਉੱਦਾਂ ਹੀ ਲੱਗੀਆਂ ਨੇ। ਇੱਥੇ ਮਜੀਠਾ ਰੋਡ ਦੇ ਉੱਪਰ ਕੋਟਲਾ ਸੰਤੋਖ, ਉੱਥੇ ਮੁਹੰਮਦ ਰਫੀ ਬੈਠਾ ਹੈ। ਇੱਥੇ ਅਟਾਰੀ ਵਾਲੇ ਪਾਸੇ ਜਾਓ, ਉੱਥੇ ਪ੍ਰੀਤਾਂ ਦੇ ਸੋਹਲੇ ਗਾਉਣ ਵਾਲਾ ਗੁਰਬਖਸ਼ ਸਿੰਘ ਪ੍ਰੀਤਲੜੀ ਬੈਠਾ ਹੈ।
ਕਿਆ ਬਾਤ!
ਉਹ ਪ੍ਰੀਤਲੜੀ ਜਿਹਨੇ ਪ੍ਰੀਤ ਨਗਰ ਵਸਾਇਆ ਸੀ ਕਦੀ ਇੱਥੇ, ਉਹ ਪ੍ਰੀਤ ਨਗਰ ਜਿਹੜਾ ਕਦੀ ਨਾਟਕਾਂ ਦਾ, ਕਦੀ ਸਾਹਿਤਕਾਰਾਂ ਦਾ ਮੱਖਾ ਰਿਹਾ, ਉਹ ਪ੍ਰੀਤ ਨਗਰ ਜਿੱਥੇ ਬਾਲੀਵੁੱਡ ਦੇ ਟੌਪ ਦੇ ਸਿਤਾਰੇ ਉੱਥੇ ਘਰ ਲੈਣਾ ਲੋਚਦੇ ਸੀ, ਉਹ ਪ੍ਰੀਤ ਨਗਰ ਹੈ ਜਿਸ ਦੇ ਵਾਰਸ ਨੂੰ ਉਹਨਾਂ ਦਾ ਅਗਲੀ ਪੀੜ੍ਹੀ ਪੂਨਮ ਸਿੰਘ ਹੁਰੀ ਅੱਗੇ ਵਧਾ ਰਹੇ ਨੇ। ਅਤੇ ਉਸੇ ਵਿਰਾਸਤ ਦਾ ਇੱਕ ਰੂਪ ਜਤਿੰਦਰ ਬਰਾੜ ਜੀ ਸਾਡੇ ਨਾਟਸ਼ਾਲਾ ਦੇ ਰੂਪ ਵਿੱਚ, ਜਿੱਥੇ ਪਹਿਲੀ ਰਿਵੋਲਵਿੰਗ ਸਟੇਜ ਹੈ ਜਿਸ ਸਾਡੇ ਖਾਲਸਾ ਕਾਲਜ ਦੇ ਸਾਹਮਣੇ, ਉਹ ਵੀ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਉਹ ਸਾਹਿਤਕ ਸਫ਼ਰ ਨੂੰ, ਉਹ ਸਾਹਿਤਕ ਬਿਰਤੀ ਨੂੰ ਅੱਗੇ ਵਧਾ ਰਹੇ ਨੇ। ਅੰਮ੍ਰਿਤਸਰ ਡਿਫੈਂਸ ਪੂਲ ਦੀ ਨਰਸਰੀ ਵੀ ਹੈ। ਹੁਣ ਤੋਂ ਹੀ ਨਹੀਂ, ਜਿੱਦਾਂ ਪ੍ਰਿੰਸੀਪਲ ਸਾਹਿਬ ਨੇ ਕਿਹਾ, ਜੰਗ ਵੀ ਇੱਥੇ ਲੜੀਆਂ ਗਈਆਂ ਗੁਰੂ ਸਾਹਿਬ ਦੀਆਂ। ਇਹ ਡਿਫੈਂਸ ਪੂਲ ਦੀ ਸਾਡੀ ਨਰਸਰੀ ਰਿਹਾ। ਤਖਤਾਂ ਤੇ ਤਾਜਾਂ ਨੂੰ ਟੱਕਰ ਦੇਣ ਦਾ ਕਨਸੈਪਟ, ਤਖਤਾਂ ਤੇ ਤਾਜਾਂ ਨੂੰ ਟੱਕਰ ਦੇਣ ਦਾ ਕਨਸੈਪਟ ਗੁਰੂ ਛੇਵੇਂ ਪਾਤਸ਼ਾਹ ਨੇ ਇੱਥੇ ਘੜਿਆ। ਸਿੱਖੀ 'ਚ ਸ਼ਸਤਰ ਦਾ ਸਿਧਾਂਤ ਛੇਵੇਂ ਪਾਤਸ਼ਾਹ ਨੇ ਇੱਥੇ ਘੜਿਆ। ਇਸ ਥਾਂ ਤੇ ਮਿਸਲਾਂ ਦੀ ਜਨਮ ਭੂਮੀ, ਇਹ ਥਾਂ ਮਿਸਲਾਂ ਨੂੰ ਇਕੱਠੇ ਕਰਨ ਦਾ ਵੀ ਸਿਹਰਾ ਇਸ ਥਾਂ ਨੂੰ ਜਾਂਦਾ। ਸਿੱਖ ਰਾਜ ਦੀ ਮੁੱਢ ਬੰਨਣ ਦਾ ਸਿਹਰਾ ਵੀ ਇਸ ਥਾਂ ਨੂੰ ਜਾਂਦਾ। ਸ਼ੇਰੇ ਪੰਜਾਬ ਦੀ ਬੁੱਕਲ ਦਾ ਨਿੱਘ ਜੇ ਸਭ ਤੋਂ ਵੱਧ ਕਿਸੇ ਸ਼ਹਿਰ ਨੇ ਮਾਣਿਆ, ਉਹ ਸਾਡੇ ਅੰਮ੍ਰਿਤਸਰ ਨੇ ਮਾਣਿਆ। ਦੇਸ਼ ਦੀ ਆਜ਼ਾਦੀ ਦੀ ਲੜਾਈ 'ਚ ਜਦੋਂ ਸਭ ਤੋਂ ਵੱਧ ਕੁਰਬਾਨੀਆਂ ਦੇਣ ਦਾ ਮੌਕਾ ਆਇਆ, ਤਾਂ ਜਲਿਆਂਵਾਲੇ ਬਾਗ ਦੇ ਵਿੱਚ ਇਸ ਮੇਰੇ ਸ਼ਹਿਰ ਦੀ ਛਾਤੀ ਵਿੰਨੀ ਗਈ। ਤੇ ਫਿਰ ਜਦੋਂ ਬਦਲਾ ਲੈਣ ਦਾ ਮੌਕਾ ਆਇਆ, ਆ ਤੁਹਾਡੇ ਯਤੀਮਖਾਨਾ ਸਾਡੇ ਪੁਤਲੀ ਘਰ 'ਚ, ਇੱਥੇ ਰਹਿਣ ਵਾਲਾ, ਇੱਥੇ ਜਵਾਨ ਹੋਇਆ ਊਧਮ ਸਿੰਘ, ਤੁਹਾਨੂੰ ਪਤਾ ਹੀ ਹੈ ਜਾ ਕੇ ਨਵਾਂ ਇਤਿਹਾਸ ਸਿਰਜਦਾ ਹੈ। ਇਹ ਧਰਤੀ ਦਾ ਪੜ੍ਹਿਆ, ਇਹ ਧਰਤੀ ਤੇ ਜਵਾਨ ਹੋਇਆ ਊਧਮ ਸਿੰਘ। ਇਸ ਧਰਤੀ ਦੇ ਉੱਪਰ ਗਦਰੀ ਬਾਬਿਆਂ ਦਾ ਇਤਿਹਾਸ, ਸੋਹਣ ਸਿੰਘ ਭਕਨਾ ਬਿਰਾਜਮਾਨ ਹੈ ਇੱਥੇ। ਇਸ ਧਰਤੀ ਦੇ ਉੱਪਰ ਸਾਡੇ ਦੇਸ਼ ਦਾ ਪਹਿਲਾ ਜਨਰਲ, ਜਨਰਲ ਸੈਮ ਮਾਨਕਸ਼ਾ, ਉਹਦਾ ਬਰਥ ਪਲੇਸ ਹੈ ਅੰਮ੍ਰਿਤਸਰ। ਇਸ ਧਰਤ ਨੇ 47 ਵੀ ਵੇਖੀ ਤੇ 84 ਵੀ ਵੇਖੀ, ਪਰ 47 ਤੇ 84 ਨੇ ਇਹਨੂੰ ਹੋਰ ਪ੍ਰਚੰਡ ਕੀਤਾ, ਸ਼ਕਤੀਸ਼ਾਲੀ ਕੀਤਾ, ਹੋਰ ਲਿਸ਼ਕਦੀਆਂ ਖੁਸ਼ਬੂਆਂ ਦੇ ਨਾਲ ਇਹਨੂੰ ਹੋਰ ਜਿੰਦਾ ਦਿਲ ਕੀਤਾ। ਖਾਣੇ ਪੀਣੇ ਬਾਰੇ ਜੇ ਗੱਲ ਕਰੀਏ ਤਾਂ ਕੌਣ ਨਹੀਂ ਜਾਣਦਾ, ਇੱਥੇ ਕੋਈ ਭੁੱਖਾ ਥੋੜੀ ਮਰ ਸਕਦਾ ਨਾ। ਅੰਮ੍ਰਿਤਸਰੀ ਕੁਲਚੇ ਕਿਹਨੂੰ ਪਸੰਦ ਨਹੀਂ ਹੈ? ਲੈਂਡ ਕਰਦਿਆਂ ਜਹਾਜ਼ ਤੋਂ ਪਹਿਲਾਂ ਮੱਥਾ ਟੇਕਣ ਤੋਂ ਬਾਅਦ ਕਹਿੰਦੇ ਲੈ ਜਾ ਵੀ ਗੱਡੀ ਕੁਲਚਿਆਂ ਵਾਲੀ ਤੇ ਕੁਲਚੇ ਛਕਾਂਗੇ ਆਪਾਂ। ਤੇ ਇੱਥੋਂ ਦੀ ਹਰ ਨੁੱਕਰ, ਹਰ ਗਲੀ, ਹਰ ਬਾਜ਼ਾਰ, ਹਰ ਗੇਟ ਦੇ ਅੰਦਰ, ਸ਼ਹਿਰ ਦੇ ਅੰਦਰ ਅਨੇਕਾਂ ਛੋਟੇ ਵੱਡੇ ਲਾਮਿਸਾਲ ਖਾਣੇ ਦੇ ਟਿਕਾਣੇ ਖਾਣਾ ਪ੍ਰੇਮੀਆਂ ਨੂੰ ਦਹਾਕਿਆਂ ਤੋਂ ਇਹਦੀ ਆਪਣੀ ਲੁਤਫ ਦਾ ਨਜ਼ਾਰਾ ਦੇ ਰਹੇ ਨੇ। ਜਦੋਂ ਵੀ ਕੋਈ ਨਾਰਥ ਇੰਡੀਆ ਚ ਆਵੇ ਤਾਂ ਉਹ ਇਸ ਅਧਿਆਤਮ ਦੇ ਕੇਂਦਰ, ਇਸ ਸਿੱਖਿਆ ਦੇ ਕੇਂਦਰ, ਇਸ ਵਿਰਾਸਤ ਦੇ ਕੇਂਦਰ, ਇਸ ਇਤਿਹਾਸ ਦੇ ਕੇਂਦਰ, ਇਸ ਸੱਭਿਆਚਾਰ ਦੇ ਕੇਂਦਰ ਤੇ ਇਸ ਸਾਂਝੀਵਾਲਤਾ ਦਾ ਸੁਨੇਹਾ ਦੇਣ ਵਾਲੇ ਇਸ ਸ਼ਹਿਰ ਦੇ ਦਰਸ਼ਨ ਤੋਂ ਬਿਨਾਂ ਆਪਣੀ ਯਾਤਰਾ ਅਧੂਰੀ ਮੰਨਦਾ। ਹੁਣ ਸਮੱਸਿਆ ਆਉਂਦੀ ਹੈ ਇਸ ਸ਼ਹਿਰ ਦੇ ਇਤਿਹਾਸ ਨੂੰ ਸਾਂਭਣ ਦੀ ਗੱਲ। ਪ੍ਰਿੰਸੀਪਲ ਜੋਤ ਸਿੰਘ ਦੀ ਕੁਰਸੀ ਦਾ ਵਾਰਸ ਪ੍ਰਿੰਸੀਪਲ ਮਾਲ ਸਿੰਘ, ਪ੍ਰੋਫੈਸਰ ਸੰਤ ਸਿੰਘ ਸੇਖੋਂ ਦੀ ਕੁਰਸੀ ਦਾ ਵਾਰਸ ਸਾਡਾ ਵੀਰ, ਵੱਡਾ ਵੀਰ ਰੰਧਾਵਾ ਸਾਹਿਬ, ਉਸ ਇੱਕ ਕੰਮ ਨੂੰ ਬੜੀ ਖੂਬੀ ਸ਼ਾਨਦਾਰ ਤਰੀਕੇ ਨਾਲ ਕਰ ਰਹੇ ਆ। ਉਹਨਾਂ ਨੂੰ ਸਲਾਮ ਹੈ। ਉਹ ਸਾਰੀ ਟੀਮ ਜਿਹੜਾ ਇਤਿਹਾਸ ਨੂੰ ਸਾਂਭਦੀ ਪਈ ਹੈ, ਸਾਡਾ ਸਲਾਮ ਹੈ ਉਹਨੂੰ, ਸਾਡਾ ਸਲਾਮ ਹੈ ਉਹਨੂੰ। ਇਹਨਾਂ ਤੋਂ ਪ੍ਰੇਰਿਤ ਲੈ ਕੇ ਇੰਟੈਕ ਅੰਮ੍ਰਿਤਸਰ ਤੇ ਰਿਆੜਕੀ ਕਾਲਜ ਤੁਗਲਵਾਲਾ ਨੇ ਇੱਕ ਉੱਦਮ ਉਠਾਇਆ। ਸਾਡੇ ਕੋਲ ਸਾਡਾ ਇਤਿਹਾਸ ਦਾ ਸਰੋਮਾ ਸੀ ਬਟਾਲੇ ਦੇ ਵਿੱਚ ਬਾਬਾ ਬਾਜਵਾ, ਉਹਨਾਂ ਨੇ ਬੇਸ਼ਕੀਮਤੀ ਸਾਹਿਤਕਾਰਾਂ ਦੀਆਂ ਤਸਵੀਰਾਂ ਖਿੱਚੀਆਂ ਜਿਹੜੀਆਂ ਕਦੇ ਅੱਜ ਤੱਕ ਨਹੀਂ ਛਪੀਆਂ। ਉਹਨਾਂ 12 ਸਾਹਿਤਕਾਰਾਂ ਦੀਆਂ ਤਸਵੀਰਾਂ ਦੇ ਨਾਲ ਇੰਟੈਕ ਅੰਮ੍ਰਿਤਸਰ ਇੱਕ ਆਪਣੀ ਕਾਫੀ ਟੇਬਲ ਬੁੱਕ ਲੈ ਕੇ ਆ ਰਿਹਾ। ਉਹ ਜਲਦੀ ਹੀ ਤੁਹਾਡੇ ਹੱਥਾਂ ਦੇ ਵਿੱਚ ਹੋਵੇਗੀ ਜੀ ਕਿਤਾਬ ਉਹ। ਮੈਂ ਬਸ ਇੰਨਾ ਹੀ ਕਹਿੰਦਾ ਹੋਇਆ ਸਭ ਦੇ ਧੰਨਵਾਦ ਦੇ ਨਾਲ, ਅੰਮ੍ਰਿਤਸਰ ਸਾਡਾ ਅੰਮ੍ਰਿਤਸਰ, ਅੰਮ੍ਰਿਤਸਰ ਹੀ ਹੈ ਨਾ?
ਹਾਂ।
ਸਾਡਾ ਅੰਮ੍ਰਿਤਸਰ। Amritsar is an attitude and way of life which has its cultural identity. Amritsar ਸਿਫਤੀ ਦਾ ਘਰ। ਬਹੁਤ ਬਹੁਤ ਧੰਨਵਾਦ।